ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਪਿਛਲੇ ਤਿੰਨ ਚਾਰ ਦਿਨ ਤੋਂ ਜੋ ਅਖਨੂਰ ਦੇ ਗੁਰਦੁਆਰਾ ਸਾਹਿਬ ਵਿਖੇ ਇੱਕ ਘਟਨਾ ਵਾਪਰੀ ਸੀ, ਬੜੀ ਚਰਚਾ ਵਿੱਚ ਹੈ ਉਹ ਘਟਨਾ, ਤੇ ਅੱਜ ਉਸ ਦਾ ਕੁਝ ਕਲੈਰੀਫਿਕੇਸ਼ਨ ਸਾਹਮਣੇ ਆਇਆ ਹੈ ਕਿ ਅਸਲ ਵਿੱਚ ਹੋਇਆ ਕੀ ਸੀ। ਹਾਲੇ ਉਹ ਵੀ ਪੂਰਾ ਕਲੈਰੀਫਿਕੇਸ਼ਨ ਨਹੀਂ ਹੈ, ਬਟ ਫਿਰ ਵੀ ਅੰਦਾਜ਼ਾ ਲਗਾ ਸਕਦੇ ਹਾਂ ਕਿ ਐਕਚੁਅਲੀ ਉਹ ਸਭ ਕੀ ਹੋਇਆ ਸੀ। ਉਸ ਦੇ ਉੱਪਰ ਗੱਲ ਕਰਾਂਗੇ, ਲੇਕਿਨ ਉਸ ਤੋਂ ਪਹਿਲਾਂ ਮੈਂ ਆਪ ਜੀ ਨਾਲ ਗੱਲ ਕਰਨੀ ਹੈ ਕਿ ਦੋ ਦਿਨ ਪਹਿਲੇ, ਮਤਲਬ ਪਰਸੋਂ, ਇਸੀ ਮਸਲੇ ਦੇ ਉੱਪਰ ਮੈਂ ਇੱਕ ਵੀਡੀਓ ਅਪਲੋਡ ਕੀਤਾ ਸੀ, ਜਿਸ ਦੇ ਵਿੱਚ ਕਿਉਂਕਿ ਕੋਈ ਵੀ ਕਲੈਰੀਫਿਕੇਸ਼ਨ ਕਿਤੇ ਵੀ ਨਹੀਂ ਸੀ, ਪ੍ਰਬੰਧਕਾਂ ਵੱਲੋਂ ਵੀ ਕੁਝ ਸਾਹਮਣੇ ਨਹੀਂ ਸੀ ਆਇਆ ਕਿ ਕੀ ਹੋਇਆ, ਤੇ ਹਰ ਕੋਈ ਆਪਣਾ ਆਪਣਾ ਅੰਦਾਜ਼ਾ ਲਗਾ ਰਿਹਾ ਸੀ। ਤੇ ਮੈਂ ਵੀ ਉਹ ਜੋ ਐਪੀਸੋਡ ਦੇਖ ਕੇ ਤੇ ਮੈਂ ਵੀ ਅੰਦਾਜ਼ਾ ਲਗਾਇਆ ਸੀ, ਤੇ ਉਸ ਅੰਦਾਜ਼ੇ ਮੁਤਾਬਕ ਮੈਂ ਵੀਡੀਓ ਵਿੱਚ ਕਿਹਾ ਸੀ ਕਿ ਮੈਨੂੰ ਇਹ ਲੱਗਦਾ ਹੈ ਕਿ ਇਹ ਕਿਸੇ ਫਿਲਮ ਜਾਂ ਕਿਸੇ ਟੀ ਵੀ ਸੀਰੀਅਲ ਜਾਂ ਕਿਸੇ ਐਡਵਰਟੀਜ਼ਮੈਂਟ ਦੀ ਸ਼ੂਟਿੰਗ ਹੋਈ ਹੈ, ਤਾਂ ਉਸਦੀ ਵੀਡੀਓਗ੍ਰਾਫੀ ਲਈ ਉਸਦੀ ਫੋਟੋਗ੍ਰਾਫੀ ਕੀਤੀ ਗਈ ਹੈ ਉੱਥੇ, ਤੇ ਜਦ ਕਿ ਐਸਾ ਨਹੀਂ ਸੀ। ਨਾਲ ਹੀ ਮੈਂ ਇਹ ਵੀ ਕਿਹਾ ਸੀ ਕਿ ਅਗਰ ਸ਼ੂਟਿੰਗ ਹੋਈ ਹੈ ਤਾਂ ਪੈਸੇ ਦਾ ਲੈਣ ਦੇਣ ਵੀ ਹੋਇਆ ਹੋਣਾ, ਤੇ ਜਦ ਸ਼ੂਟਿੰਗ ਨਹੀਂ ਹੋਈ ਤਾਂ ਪੈਸੇ ਦੀ ਗੱਲ ਵੀ ਸਾਬਤ ਨਹੀਂ ਹੁੰਦੀ। ਤੇ ਮੈਂ ਇਸ ਦੇ ਲਈ ਖਿਮਾ ਜਾਚਨਾ ਕਰਦਾ ਹਾਂ। ਤੇ ਆਓ ਹੁਣ ਅੱਗੇ ਦੀ ਗੱਲ ਕਰਦੇ ਹਾਂ ਕਿ ਅੱਜ ਕੀ ਸੱਚ ਸਾਹਮਣੇ ਆਇਆ। ਸੱਚ ਇਹ ਹੈ ਕਿ ਅੱਜ ਮੈਂ ਇੱਕ ਵੀਡੀਓ 'ਤੇ ਇੱਕ ਜੋ ਲੋਕਲ ਪੰਜਾਬੀ ਚੈਨਲ ਦੇ ਰਿਪੋਰਟਰ ਸਨ, ਉਹ ਕਿਸੇ ਨਾਲ ਗੱਲ ਕਰ ਰਹੇ ਸਨ, ਤੇ ਲਾਈਵ ਗੱਲਬਾਤ ਸੁਣ ਕੇ ਜੋ ਸਾਹਮਣੇ ਚੀਜ਼ ਆਈ ਹੈ, ਉਸ ਦੇ ਵਿੱਚ ਜੋ ਦੂਸਰੀ ਸਾਈਡ ਤੋਂ ਕੋਈ ਸੱਜਣ ਸਨ, ਉਹ ਨੌਸ਼ਹਿਰੇ ਤੋਂ ਸਨ, ਤਾਂ ਉਹ ਦੱਸ ਰਹੇ ਸਨ ਕਿ ਮੇਰੇ ਬੱਚੇ ਦੀ ਇੰਗੇਜਮੈਂਟ ਹੋਈ ਹੈ, ਕੁੜਮਾਈ ਹੋਈ ਹੈ ਗੁਰਦੁਆਰੇ ਦੇ ਵਿੱਚ, ਇਹ ਉਸ ਦਾ ਫੰਕਸ਼ਨ ਸੀ। ਠੀਕ ਹੈ, ਅਗਰ ਕੁੜਮਾਈਆਂ ਹੁੰਦੀਆਂ ਨੇ ਗੁਰਦੁਆਰਿਆਂ ਵਿੱਚ, ਅੱਛੀ ਗੱਲ ਹੈ, ਲੇਕਿਨ ਉਸ ਦੇ ਵਿੱਚ ਕੁਛ ਰਹਿਤ ਮਰਿਆਦਾ ਕੀ ਕਹਿੰਦੀ ਹੈ ਕਿ ਕੁੜਮਾਈ ਅਗਰ ਕਰਨੀ ਹੈ ਗੁਰਦੁਆਰੇ ਵਿੱਚ ਜਾਂ ਕਿਤੇ ਵੀ ਸਿੱਖ ਨੇ ਕੁੜਮਾਈ ਕਰਨੀ ਹੈ, ਤਾਂ ਉਹਦੇ ਵਾਸਤੇ ਕੀ ਰਹਿਤ ਮਰਿਆਦਾ ਕਹਿ ਰਹੀ ਹੈ। ਤੇ ਜੋ ਰਹਿਤ ਮਰਿਆਦਾ ਕਹਿ ਰਹੀ ਹੈ, ਐਸਾ ਉੱਥੇ ਕੁਛ ਵੀ ਨਹੀਂ ਹੋਇਆ, ਇਸ ਦੇ ਉਲਟ ਹੀ ਹੋਇਆ ਜੋ ਵੀ ਹੋਇਆ। ਆਓ ਪਹਿਲੇ ਦੇਖੀਏ ਕਿ ਰਹਿਤ ਮਰਿਆਦਾ ਕੀ ਕਹਿੰਦੀ ਹੈ। ਇਹ ਮੇਰੇ ਕੋਲ ਸਿੱਖ ਰਹਿਤ ਮਰਿਆਦਾ ਹੈ, ਇਸ ਨੂੰ ਪਬਲਿਸ਼ ਕਰਨ ਵਾਲਾ ਧਰਮ ਪ੍ਰਚਾਰ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ੍ਰੀ ਅੰਮ੍ਰਿਤਸਰ।
ਇਸਦੇ ਪੇਜ ਨੰਬਰ ਬਾਈ ਦੇ ਉੱਪਰ ਇਹ ਆਨੰਦ ਕਾਰਜ ਦਾ ਵਿਧੀ ਦੱਸੀ ਦੀ ਕਿ ਆਨੰਦ ਕਾਰਜ ਕਿਸ ਤਰ੍ਹਾਂ ਹੋ ਸਕਦਾ। ਇਸ ਦਾ ਜੋ ਸੈਕਸ਼ਨ ਊੜਾ ਐੜਾ ਈੜੀ ਸੱਸਾ ਹਾਹਾ ਕੱਕਾ, ਇਸ ਦੇ ਵਿੱਚ ਕੀ ਲਿਖਿਆ ਦਾ, ਇਹ ਮੈਂ ਤੁਹਾਨੂੰ ਜੋ ਇੱਥੇ ਲਿਖਿਆ ਦਾ ਮੈਂ ਤੁਹਾਨੂੰ ਇਸ ਵਿੱਚ ਵੀ ਕੰਪਿਊਟਰ ਦੀ ਸਕਰੀਨ 'ਤੇ ਹੀ ਦੱਸਾਂਗਾ। ਇਸ ਦੇ ਵਿੱਚ ਇਹ ਕੱਕਾ ਜਿਹੜਾ ਹੈ, ਇਸ ਦੇ ਵਿੱਚ ਲਿਖਿਆ ਹੋਇਆ ਹੈ, ਆਨੰਦ ਤੋਂ ਪਹਿਲਾਂ ਕੁੜਮਾਈ ਦੀ ਰਸਮ ਜ਼ਰੂਰੀ ਨਹੀਂ, ਪਰ ਜੇ ਕਰਨੀ ਹੋਵੇ ਤਾਂ ਲੜਕੀ ਵਾਲੇ ਕਿਸੇ ਦਿਨ ਸੰਗਤ ਜੋੜ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਅਰਦਾਸਾ ਸੋਧ ਕੇ ਇੱਕ ਕਿਰਪਾਨ, ਕੜਾ ਤੇ ਕੁਝ ਮਿੱਠਾ ਲੜਕੇ ਦੇ ਪੱਲੇ ਪਾ ਦੇਣ। ਬਸ ਇੰਨਾ ਹੀ ਹੈ ਸਾਡੇ ਵਿੱਚ ਕੁੜਮਾਈ ਦਾ ਰਹਿਤ ਮਰਿਆਦਾ ਵਿੱਚ ਇਤਨਾ ਹੀ ਮੈਂਸ਼ਨ ਕੀਤਾ ਗਿਆ ਕਿ ਅਸੀਂ ਸੰਗਤ ਦੇ ਰੂਪ ਵਿੱਚ ਉੱਥੇ ਇਕੱਠੇ ਹੋਵੋ, ਅਰਦਾਸਾਂ ਕਰੋ, ਅਰਦਾਸੇ ਤੋਂ ਬਾਅਦ ਜੋ ਉਸਨੂੰ ਕਕਾਰ ਦੇ ਦਿਓ ਅਤੇ ਨਾਲ ਹੀ ਥੋੜ੍ਹਾ ਮਿੱਠਾ ਦੇ ਦਿਓ। ਬਸ ਇਸ ਤੋਂ ਬਾਅਦ ਕੁੜਮਾਈ ਦੀ ਹੋਰ ਕੋਈ ਰਸਮ ਨਹੀਂ ਹੁੰਦੀ। ਹਾਂ, ਕੁਝ ਲੈਣ ਦੇਣ, ਕੋਈ ਕੱਪੜੇ ਦਾ ਲੈਣ ਦੇਣ ਜਾਂ ਕੁਝ ਜਿਸ ਤਰ੍ਹਾਂ ਅੱਜ ਕੱਲ੍ਹ ਰਿਵਾਜ ਹੈ, ਵਕਤ ਦੇ ਮੁਤਾਬਕ ਲੋਕ ਕਰਦੇ ਨੇ, ਕੋਈ ਰਿੰਗ ਪਾ ਲੈਣੀ, ਕੋਈ ਕੁਛ ਕਰ ਦੇਣਾ, ਉਹ ਸਾਈਡ 'ਤੇ ਬੈਠ ਕੇ ਤੁਸੀਂ ਕਰ ਸਕਦੇ ਹੋ ਔਰ ਲੋਕ ਕਰਦੇ ਵੀ ਹਨ, ਲੇਕਿਨ ਉਹ ਕੁੜਮਾਈ ਦਾ ਹਿੱਸਾ ਨਹੀਂ ਹੁੰਦਾ। ਉਹ ਜਸਟ ਇੱਕ ਤੁਹਾਡਾ ਆਪਣੀਆਂ ਜੋ ਲੈਣ ਦੇਣ ਹੈ ਉਹ ਉਸ ਵਿੱਚ ਗਿਣਿਆ ਜਾਏਗਾ। ਤਾਂ ਇਸ ਹੀ ਸਿੱਖ ਰਹਿਤ ਮਰਿਆਦਾ ਦੇ ਹਿਸਾਬ ਦੇ ਨਾਲ ਜੋ ਕੁਛ ਉੱਥੇ ਹੋਇਆ ਉਹ ਬਿਲਕੁਲ ਮੈਚ ਨਹੀਂ ਕਰਦਾ, ਕਿਉਂਕਿ ਲੜਕੇ ਲੜਕੀ ਨੂੰ ਬਿਲਕੁਲ ਉਸੇ ਤਰ੍ਹਾਂ ਬਿਠਾਇਆ ਗਿਆ ਜਿਸ ਤਰ੍ਹਾਂ ਇੱਕ ਆਨੰਦ ਕਾਰਜ ਵੇਲੇ ਜੋੜੇ ਨੂੰ ਬਿਠਾਇਆ ਜਾਂਦਾ ਗੁਰੂ ਸਾਹਿਬ ਦੇ ਸਾਹਮਣੇ। ਫਿਰ ਗ੍ਰੰਥੀ ਸਾਹਿਬ ਤਾਬੇ 'ਚੋਂ ਉੱਠ ਕੇ ਆਉਂਦੇ ਨੇ, ਲੜਕੇ ਲੜਕੀ ਨੂੰ ਕੋਈ ਹਦਾਇਤ ਕਰਦੇ ਨੇ ਕਿ ਤੁਸੀਂ ਇਸ ਤਰ੍ਹਾਂ ਫੇਰਾ ਲੈਣਾ, ਉਹ ਉੱਠ ਕੇ ਫੇਰਾ ਲੈਂਦੇ ਹਨ ਅਤੇ ਨਾਲ ਹੀ ਕੀਰਤਨ ਵੀ ਚੱਲਦਾ ਹੈ। ਆ ਕੇ ਫਿਰ ਉਹ ਮੱਥਾ ਟੇਕ ਕੇ ਫਿਰ ਜਿਸ ਤਰ੍ਹਾਂ ਆਨੰਦ ਕਾਰਜ ਵਿੱਚ ਬੱਚਾ ਬੱਚੀ ਮੱਥਾ ਟੇਕ ਕੇ ਬੈਠ ਜਾਂਦੇ ਨੇ, ਇਸ ਤਰ੍ਹਾਂ ਉਹ ਵੀ ਬੈਠ ਜਾਂਦੇ ਹਨ ਉੱਥੇ। ਇਹ ਬਿਲਕੁਲ ਸਿੱਖ ਰਹਿਤ ਮਰਿਆਦਾ ਦੀ ਉਲੰਘ ਉਲੰਘਣਾ ਹੈ। ਇਸ ਨੂੰ ਕਿਸੇ ਤਰ੍ਹਾਂ ਵੀ ਅਸੀਂ ਜਸਟੀਫਾਈ ਨਹੀਂ ਕਰ ਸਕਦੇ ਕਿ ਇਹ ਕੋਈ ਕੁੜਮਾਈ ਸੀ। ਇਹ ਇੱਕ ਮਨਮਤ ਸੀ ਔਰ ਰਹਿਤ ਮਰਿਆਦਾ ਦੇ ਬਿਲਕੁਲ ਉਲਟ ਸੀ। ਹਾਂ, ਪਰਕਰਮਾ ਲੈਣਾ, ਅਗਰ ਲੜਕਾ ਲੜਕੀ ਸਿੱਧਾ ਬਾਹਰੋਂ ਆਉਂਦੇ, ਮੱਥਾ ਟੇਕਦੇ ਇੱਕ ਨੈਚੁਰਲ ਵੇ ਨਾਲ, ਜਿਸ ਤਰ੍ਹਾਂ ਆਮ ਲੋਕੀ ਕਰਦੇ ਨੇ, ਪਰਕਰਮਾ ਲੈ ਕੇ ਆਪਣੀ ਆਪਣੀ ਥਾਂ 'ਤੇ ਜਾ ਕੇ ਬੈਠ ਜਾਂਦੇ, ਉਸ ਦੇ ਵਿੱਚ ਕੋਈ ਇਤਰਾਜ਼ ਕਿਸੇ ਨੂੰ ਨਹੀਂ ਸੀ ਹੋਣਾ। ਲੇਕਿਨ ਇਹ ਕਿਸ ਤਰ੍ਹਾਂ ਦਰਸਾਇਆ ਗਿਆ, ਇਸ ਤਰ੍ਹਾਂ ਦਾ ਸੀਨ ਪੇਸ਼ ਕੀਤਾ ਗਿਆ ਕਿ ਜਿਸ ਤਰ੍ਹਾਂ ਕਿ ਆਨੰਦ ਕਾਰਜ ਹੀ ਹੋ ਰਿਹਾ ਹੈ, ਜਿਸ ਦਾ ਸੰਗਤ ਵਿੱਚ ਬਹੁਤ ਵੱਡਾ ਭੁਲੇਖਾ ਪਿਆ ਕਿ ਇੱਕ ਲਾਉਣ ਦੇ ਨਾਲ ਕਿਹੜਾ ਆਨੰਦ ਕਾਰਜ ਹੋ ਗਿਆ, ਕਿਉਂਕਿ ਕਲੈਰੀਫਿਕੇਸ਼ਨ ਕਿਤੇ ਵੀ ਨਹੀਂ ਸੀ। ਮੈਂ ਵੀ ਵਿਦਆਊਟ ਕਲੈਰੀਫਿਕੇਸ਼ਨ ਮੈਂ ਆਪਣਾ ਵਿਊ ਦੱਸ ਛੱਡਿਆ। ਇਸ ਤਰ੍ਹਾਂ ਲੋਕਾਂ ਨੇ ਵੀ ਇਸ ਨੂੰ ਆਪਣੇ ਆਪਣੇ ਹਿਸਾਬ ਨਾਲ ਇਸ ਨੂੰ ਐਕਸਪਲੇਨ ਕਰਨਾ ਸ਼ੁਰੂ ਕਰ ਛੱਡਿਆ ਕਿ ਇਹ ਕਿਹੜਾ ਆਨੰਦ ਕਾਰਜ ਹੋਇਆ, ਜਦ ਕਿ ਆਨੰਦ ਕਾਰਜ ਵਾਲੀ ਕੋਈ ਗੱਲ ਹੀ ਨਹੀਂ ਸੀ।
ਤਾਂ ਸਾਧ ਸੰਗਤ ਜੀ, ਇਹ ਤਾਂ ਹੋ ਗਿਆ ਕਿ ਮਸਲਾ ਕੀ ਸੀ, ਲੇਕਿਨ ਇਸ ਨੂੰ ਜੋ ਪ੍ਰਬੰਧਕ ਹਨ ਉਹ ਇਸ ਤੋਂ ਸਬਕ ਲੈਣ ਦੀ ਬਜਾਏ ਕਿ ਕਿ ਵੀਡੀਓ ਅਗਰ ਬਾਹਰ ਆਇਆ ਤੇ ਉਹਨਾਂ ਨੂੰ ਸਬਕ ਲੈਣਾ ਚਾਹੀਦਾ ਕਿ ਇਹ ਚਲੋ ਅੱਛਾ ਹੋਇਆ ਕਿਸੇ ਬੱਚੇ ਨੇ ਅਗਰ ਇਹ ਵੀਡੀਓ ਸਾਹਮਣੇ ਲਿਆਂਦਾ ਹੈ ਤੇ ਸੋ that ਕਿ ਅੱਗੇ ਤੋਂ ਐਸਾ ਨਹੀਂ ਹੋਵੇਗਾ, ਉਹ ਪਹਿਰਾ ਰੱਖਣਗੇ। ਲੇਕਿਨ ਇਸ ਦੇ ਉਲਟ ਪ੍ਰਬੰਧਕਾਂ ਨੇ ਕੀ ਕੀਤਾ ਕਿ ਇੱਕ ਐਫ ਆਈ ਆਰ ਕਰ ਦਿੱਤੀ, ਅਨਨੋਨ ਲੋਕਾਂ ਦੇ ਸਾ ਖਿਲਾਫ ਐਫ ਆਈ ਆਰ ਕਰ ਦਿੱਤੀ ਕਿ ਸਾਡਾ ਮਤਲਬ ਕੋਈ ਅਨਨੋਨ ਬੰਦੇ ਜਿਹੜੇ ਨੇ ਉਹ ਸਾਡੇ ਉੱਤੇ ਐਂਟਰ ਹੋਏ, ਚੋਰੀ ਦਾ ਇਲਜ਼ਾਮ ਲਗਾ ਕੇ ਐਫ ਆਈ ਆਰ ਕਰ ਛੱਡੀ ਪੁਲਿਸ ਸਟੇਸ਼ਨ ਅਖਨੂਰ ਦੇ ਵਿੱਚ। ਸਮਝ ਨਹੀਂ ਆਉਂਦੀ ਕਿ ਪ੍ਰਬੰਧਕਾਂ ਨੂੰ ਇਸ ਵੀਡੀਓ ਦਾ ਸੰਗਤ ਦੇ ਸਾਹਮਣੇ ਆਉਣ ਵਿੱਚ ਉਹਨਾਂ ਨੂੰ ਕੀ ਇਤਰਾਜ਼ ਹੈ, ਉਹ ਕਿਉਂ ਨਹੀਂ ਸਨ ਚਾਹੁੰਦੇ ਕਿ ਇਹ ਸੰਗਤ ਦੇ ਵਿੱਚ ਇਹ ਵੀਡੀਓ ਆਏ। ਅਗਰ ਆਈ ਹੈ ਤੇ ਫਿਰ ਇਸ ਦਾ ਸਿੱਖ ਸੰਗਤ ਨੂੰ, ਸਿੱਖ ਮਰਿਆਦਾ ਨੂੰ ਕੁਛ ਨਾ ਕੁਛ ਫਾਇਦਾ ਹੀ ਹੋਣਾ ਹੈ। ਫਾਇਦਾ ਇਹ ਹੋਣਾ ਕਿ ਬਾਕੀ ਰਾਗੀ ਸਿੰਘ, ਬਾਕੀ ਜੋ ਗ੍ਰੰਥੀ ਸਿੰਘ ਹਨ, ਉਹ ਵੀ ਅਲਰਟ ਹੋ ਜਾਣਗੇ ਕਿ ਇਨ ਫਿਊਚਰ ਐਸਾ ਕੰਮ ਕੋਈ ਨਾ ਕਰੇ। ਇਸ ਵੀਡੀਓ ਦਾ ਕਮ ਸੇ ਕਮ ਇਤਨਾ ਫਾਇਦਾ ਜ਼ਰੂਰ ਹੋਏਗਾ ਕਿ ਕੋਈ ਵੀ ਰਾਗੀ ਸਿੰਘ ਜਾਂ ਕੋਈ ਗ੍ਰੰਥੀ ਸਿੰਘ ਐਸਾ ਕਿਸੇ ਵੀ ਗੁਰਦੁਆਰੇ ਦੇ ਵਿੱਚ ਨਹੀਂ ਕਰੇਗਾ। ਲੇਕਿਨ ਸਾਡੇ ਪ੍ਰਬੰਧਕਾਂ ਨੂੰ ਇਸ ਉੱਪਰ ਇਤਰਾਜ਼ ਹੈ। ਹੁਣ ਇੱਥੋਂ ਥੋੜ੍ਹਾ ਜਿਹਾ ਜੋ ਲੱਗਦਾ ਹੈ ਕੁਛ ਮੈਲਾਫਾਈਡ ਇੰਟੈਂਸ਼ਨ ਜੋ ਸਾਹਮਣੇ ਆਉਂਦੀਆਂ ਹਨ। ਅਗਰ ਪ੍ਰਬੰਧਕ ਠੀਕ ਹੁੰਦੇ ਤਾਂ ਉਹ ਉਹਨਾਂ ਬੱਚਿਆਂ ਨੂੰ ਸ਼ਾਬਾਸ਼ੀ ਦਿੰਦੇ ਕਿ ਚਲੋ ਤੁਸੀਂ ਇਹ ਜੋ ਇੱਕ ਤਰੁੱਟੀ ਸੀ ਸਾਡੇ ਸਿਸਟਮ ਵਿੱਚ ਉਹ ਸਾਹਮਣੇ ਲਿਆਂਦੀ ਅਤੇ ਅਸੀਂ ਇਸ ਇਸ ਦੇ ਉੱਪਰ ਪਹਿਰਾ ਦਿਆਂਗੇ, ਇਸ ਨੂੰ ਇਹ ਦੁਬਾਰਾ ਰਿਪੀਟ ਨਾ ਆਏ, ਇਸ ਦੇ ਉੱਪਰ ਅਸੀਂ ਕਾਰਵਾਈ ਕਰਾਂਗੇ। ਜੋ ਇਸ ਦੇ ਜਿਨ੍ਹਾਂ ਨੇ ਗ੍ਰੰਥੀ ਸਿੰਘਾਂ ਨੇ ਜਾਂ ਰਾਗੀ ਸਿੰਘਾਂ ਨੇ ਜੋ ਵੀ ਇਸ ਦੇ ਲਈ ਜ਼ਿੰਮੇਵਾਰ ਸਨ, ਉਹਨਾਂ ਨੂੰ ਕੋਈ ਛੋਟਾ ਮੋਟਾ ਦੰਡ ਲਗਾ ਕੇ ਇੱਕ ਮਿਸਾਲ ਪੇਸ਼ ਕਰਨੀ ਚਾਹੀਦੀ ਸੀ, ਲੇਕਿਨ ਇਸ ਦੇ ਉਲਟ ਉਹਨਾਂ ਨੇ ਐਫ ਆਈ ਆਰ ਕੀਤੀ ਹੈ। ਦੇਖੋ ਹੁਣ ਅੱਗੇ ਹੋਰ ਕੀ ਹੁੰਦਾ, ਅਤੇ ਤੁਸੀਂ ਵੀ ਨਜ਼ਰ ਰੱਖੋ, ਅਸੀਂ ਵੀ ਨਜ਼ਰ ਰੱਖਾਂਗੇ। ਅਤੇ ਬਸ ਇੰਨੀ ਗੱਲ ਕਰਨੀ ਸੀ ਸਾਧ ਸੰਗਤ ਜੀ, ਅਤੇ ਮਿਲਦੇ ਹਾਂ ਫਿਰ ਨੈਕਸਟ ਕਿਸੇ ਟੋਪਿਕ ਦੇ ਉੱਪਰ ਨਵੇਂ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।